A Katha Di Taksal ਚੱਲੀ ਕਿੱਥੋਂ? ਤਾਂ ਸਤਾਰਾਂ ਸੌ ਤਰੇਹਠ ਬਿਕਰਮੀ ਦੇ ਵਿੱਚ ਧੰਨ Guru_Gobind_Singh ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਬੋ ਕੀ ਤਲਵੰਡੀ, ਜਿਸ ਦਾ ਨਾਮ ਗੁਰੂ ਕੀ ਕਾਂਸ਼ੀ ਰੱਖਿਆ ਹੈ, ਕਿ ਅੱਗੇ ਕਾਂਸ਼ੀ ਪੜ੍ਹਨ ਵਾਸਤੇ ਜਾਣਾ ਪੈਂਦਾ ਸੀ, ਪਰ ਗੁਰੂ ਕੇ ਸਿੰਘ ਹੁਣ ਇੱਥੇ ਦਮਦਮੇ ਸਾਹਿਬ ਪੜ੍ਹਨ ਆਇਆ ਕਰਨਗੇ। ਐਸੀ ਟਕਸਾਲ ਚਲਾ ਦਿੰਦੇ ਹਾਂ ਜਿੱਥੋਂ ਅੱਗੇ ਬੇਅੰਤ ਗੁਰੂ ਕੇ ਸਿੱਖ ਹਰ ਮੌਕੇ ਤੇ ਪੜ੍ਹਿਆ ਕਰਨਗੇ। ਨੌ ਮਹੀਨੇ ਨੌ ਦਿਨਾਂ ਦੇ ਵਿੱਚ ਧੰਨ Guru_Gobind_Singh ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੋ ਸਾਉਣ ਦੇ ਮਹੀਨੇ 'ਚ ਸਤਾਰਾਂ ਸੌ ਤਰੇਹਠ ਬਿਕਰਮੀ ਨੂੰ ਇਹ ਕਥਾ ਸਾਰੀ ਸੰਪੂਰਨ ਕਰਕੇ ਭੋਗ ਪਾਇਆ। A Katha Di Taksal ਚੱਲੀ ਕਿੱਥੋਂ? ਧੰਨ ਗੁਰੂ ਦਸਮ ਪਾਤਸ਼ਾਹ ਮਹਾਰਾਜ ਸਾਹਿਬ ਅੰਤਰਜਾਮੀ ਸਤਿਗੁਰੂ ਜੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆਪ ਬੰਗਲੇ ਸਾਹਿਬ ਦੇ ਵਿੱਚ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ Simran ਭਜਨ ਵਿੱਚ ਲੀਨ ਹਨ। ਸੋ ਉਸ ਮੌਕੇ ਤੇ ਇੱਕ ਸਿੰਘ ਬਾਣੀ ਪੜ੍ਹ ਰਿਹਾ ਸੀ। ਪੁਰਾਤਨ ਗੁਰੂ ਕੇ ਸਿੰਘਾਂ ਨੂੰ ਬਾਣੀਆਂ ਕੰਠ ਹੋਇਆ ਕਰਦੀਆਂ ਸਨ। ਅੱਜ ਕੱਲ੍ਹ ਵਰਗਾ ਸੁਖਾਲਾ ਤਰੀਕਾ ਨਹੀਂ ਸੀ ਕਿ Kirtan ਕਰਨ ਲੱਗਿਆਂ ਵੀ ਅਸੀਂ ਪੋਥੀ ਅੱਗੇ ਰੱਖ ਲਵਾਂਗੇ ਅੰਮ੍ਰਿਤ Kirtan, ਉਹਦੇ ਤੋਂ ਪੜ੍ਹ ਪੜ੍ਹ ਕੇ ਅਸੀਂ ਸੁਣਾਈ ਜਾਵਾਂਗੇ, ਬਿਲਕੁਲ ਨਹੀਂ। ਸੋ ਉਸ ਮੌਕੇ ਤੇ ਬਾਣੀਆਂ ਕੰਠ ਸਨ ਔਰ ਇਹ ਚੰਗੀ ਆਦਤ ਹੈ ਕਿ ਬਾਣੀ ਕੰਠ ਹੋਵੇ। ਸੋ ਜੇ ਕੇਵਲ ਅਸੀਂ ਪੜ੍ਹ ਕੇ ਹੀ ਸੁਣਾਉਣੀ ਹੈ ਤੇ ਜੇ ਕਿਤੇ ਬਿਜਲੀ ਬੰਦ ਹੋ ਗਈ, ਜੇ ਹਨੇਰਾ ਹੋ ਗਿਆ ਤਾਂ ਉੱਥੇ ਫਿਰ ਕੀ ਕਰਾਂਗੇ, ਫਿਰ ਵਾਜੇ ਸੰਤੋਖ ਦਿਆਂਗੇ? ਬਿਲਕੁਲ ਨਹੀਂ। ਪੁਰਾਤਨ ਗੁਰਸਿੱਖਾਂ ਦਾ ਇਹ ਬੋਲਾ ਸੀ ਆਮ ਕਿ ਬਾਣੀ ਕੰਠ ਤੇ ਪੈਸਾ ਗੰਠ। ਸੋ ਗੁਰੂ ਕੇ ਬਾਣੀ ਬਹੁਤੀ ਬਹੁਤੀ ਬਾਣੀ Nitnem ਇਹ ਕੰਠ ਕਰਿਆ ਕਰਦੇ। ਗੁਰੂ ਕੇ ਸਿੱਖ ਨੂੰ ਪੰਜ ਗ੍ਰੰਥੀ ਯਾਦ ਹੈ। ਉਹ ਬੜੀ ਮਿੱਠੀ ਆਵਾਜ਼ ਨਾਲ ਆਪਣੇ ਇੱਕ ਰਸ ਸੋ ਧੁਨੀ ਦੇ ਨਾਲ ਬਾਣੀ ਪੜ੍ਹ ਰਿਹਾ ਹੈ। ਦੱਖਣੀ ਓੰਕਾਰ ਵਿੱਚ ਪੰਕਤੀ ਆਈ, ਕਰਤੇ ਕੀ ਮਿਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ। ਇਹ ਗੁਰੂ ਕਾ ਸਿੱਖ ਪੜ੍ਹ ਗਿਆ ਕੇ ਜਾਣੈ ਗੁਰ ਸੂਰਾ। ਦੁਲਾਵਾਂ ਦੀ ਥਾਂ ਤੇ ਲਾਂ ਲਾਈ ਹੈ। ਹਜੂਰ ਸੱਚੇ ਪਾਤਸ਼ਾਹ ਸੁਣ ਰਹੇ ਨੇ। ਹਜੂਰ ਕਹਿਣਗੇ, ਸਿੰਘਾ ਬਾਣੀ ਗਲਤ ਪੜ੍ਹ ਰਿਹਾ ਹੈ, ਸੋਧ ਕੇ ਪੜ੍ਹ। ਸਿੰਘ ਨੇ ਨਹੀਂ ਸੁਣਿਆ, ਆਪਣੀ ਮਸਤੀ ਵਿੱਚ ਲੀਨ ਪੜ੍ਹੀ ਗਿਆ। ਦੂਸਰੀ ਵਾਰੀ ਆਵਾਜ਼ ਮਾਰੀ, ਨਹੀਂ ਸੁਣੀ। ਤੀਸਰੀ ਆਵਾਜ਼ ਵੀ ਨਹੀਂ ਸੁਣੀ। ਭਾਈ ਆਲਮ ਸਿੰਘ ਜਾਂ ਉਸ ਸਿੰਘ ਦੇ ਮੁਖ ਦੇ ਉੱਪਰ ਦੋ ਚਾਟਾਂ ਲਾ ਦੇ, ਚਪੇੜਾਂ ਲਾ ਦੇ। ਉਹ ਬਾਣੀ ਗਲਤ ਪੜ੍ਹਦਾ ਹੈ। ਦੋ ਚਪੇੜਾਂ ਵੱਜੀਆਂ। ਸਿੰਘ ਦੇ ਮਨ ਵਿੱਚ ਗੁੱਸਾ ਤਾਂ ਆਇਆ, ਪਰ ਬਾਣੀ ਪੜ੍ਹੀ ਗਿਆ। ਮਨ ਵਿੱਚ ਸੰਕਲਪ ਕੀਤਾ, ਅੱਛਾ ਮੈਂ ਦਸਮ ਪਾਤਸ਼ਾਹ ਦੇ ਪਾਸ ਬੇਨਤੀ ਕਰੂੰਗਾ, ਸ਼ਿਕਾਇਤ ਕਰੂੰਗਾ ਸਿੰਘ ਤੇ, ਬਾਣੀ ਪੜ੍ਹਦੇ ਨੂੰ ਚਪੇੜਾਂ ਮਾਰੀਆਂ ਅੰਮ੍ਰਿਤ ਵੇਲੇ ਉੱਠ ਕੇ। ਸਜੇ ਹੋਏ ਦੀਵਾਨ ਦੇ ਵਿੱਚ ਇਹ ਸਿੰਘ ਵੀ ਭਰਿਆ ਪੀਤਾ ਹਜੂਰ ਦੇ ਨੇੜੇ ਹੀ ਅੱਜ ਆ ਬੈਠਾ। ਇਹ ਪ੍ਰਸ਼ਨ ਕਰਨਾ ਚਾਹੁੰਦਾ ਸੀ ਕਿ ਅੰਤਰਜਾਮੀ ਸਤਿਗੁਰੂ ਜੀ ਨੇ ਆਪ ਹੀ ਪੁੱਛ ਲਿਆ, ਸਿੰਘਾ ਅੱਜ ਕਿਵੇਂ ਬੈਠਾ ਹੈ? ਹਜੂਰ ਸੱਚੇ ਪਾਤਸ਼ਾਹ ਮੇਰੇ ਅੰਦਰ ਬੜੇ ਭਾਰੀ ਇੱਕ ਸ਼ੰਕਾ ਹੈ, ਕਿਰਪਾ ਕਰਕੇ ਨਿਵਰਤ ਕਰੋ। ਤੁਹਾਡੀ ਬਾਣੀ ਪੜ੍ਹਦਿਆਂ ਤੋਂ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅੰਮ੍ਰਿਤ ਵੇਲੇ ਜੇ ਮੂੰਹ ਤੇ ਚਪੇੜਾਂ ਵੱਜਣ ਤਾਂ ਇਹ ਧੁਰ ਕੀ ਬਾਣੀ ਜਮਦੂਤਾਂ ਤੋਂ ਕਿਵੇਂ ਬਚਾਵੇਗੀ?
ਸਿੰਘ ਕਹਿਣ, ਹਜੂਰ ਕਹਿਣਗੇ, ਸਿੰਘਾ ਕਾਰਨ ਕੀ? ਸੱਚੇ ਪਾਤਸ਼ਾਹ ਜੀ, ਭਾਈ ਆਲਮ ਸਿੰਘ ਨੇ ਮੈਨੂੰ ਚਪੇੜਾਂ ਮਾਰੀਆਂ ਨੇ। ਸੋ ਸਿੰਘਾ, ਉਹ ਅਸੀਂ ਕਹਿ ਕੇ ਚਪੇੜਾਂ ਮਰਵਾਈਆਂ ਨੇ। ਮਹਾਰਾਜ, ਤੁਸੀਂ ਬਾਣੀ ਪੜ੍ਹਨ ਵਾਲਿਆਂ ਨੂੰ ਵੀ ਕੁੱਟਦੇ ਹੋ? ਨਹੀਂ ਨਹੀਂ, ਜਿਹੜਾ ਬਾਣੀ ਨੂੰ ਗਲਤ ਪੜ੍ਹੇ, ਜਿਹੜਾ ਸਾਡੇ ਅੰਗ ਮਰੋੜੇ ਤਰੋੜੇ, ਅਸੀਂ ਉਹਨੂੰ ਕੁੱਟਦੇ ਹਾਂ। ਜਿਹੜਾ ਸਾਡੇ ਅੰਗ ਹੀ ਭੰਨੀ ਜਾਵੇ, ਉਹਨੂੰ ਥੋੜ੍ਹਾ ਜਿਹਾ ਸਾਵਧਾਨ ਕਰਦੇ ਹਾਂ ਕਿ ਸਾਡੇ ਅੰਗ ਨਾ ਭੰਨ ਤੋੜ, ਕੋਈ ਸਾਡੇ ਤੇ ਤਰਸ ਕਰ। ਮਹਾਰਾਜ, ਮੈਂ ਕਿਹੜੇ ਤੁਹਾਡੇ ਅੰਗ ਭੰਨੇ? ਹਜੂਰ ਕਹਿਣਗੇ, ਪੜ੍ਹ ਪੰਕਤੀ, ਕਰਤੇ ਕੀ ਮਿਤ ਕਰਤਾ ਜਾਣੈ। ਅੱਗੇ ਕੀ ਪੰਕਤੀ ਹੈ? ਕਹਿੰਦੇ ਜੀ ਕੇ ਜਾਣੈ ਗੁਰਸੂਰਾ। ਹਜੂਰ ਕਹਿੰਦੇ ਨਹੀਂ, ਕੇ ਨਹੀਂ, ਇੱਥੇ ਕਾਇ ਪਾਠ ਹੈ। ਕੇ ਦਾ ਅਰਥ ਹੈ ਕੀ ਜਾਣਦਾ ਗੁਰੂ ਸੂਰਮਾ। ਸੋ ਕੈ ਦਾ ਅਰਥ ਹੈ ਜਾਂ। ਅਕਾਲ ਪੁਰਖ ਦੀ ਮਿਤ ਮਰਿਆਦਾ ਨੂੰ ਜਾਂ ਤਾਂ ਅਕਾਲ ਪੁਰਖ ਆਪ ਜਾਣਦਾ ਹੈ ਤੇ ਜਾਂ ਗੁਰੂ ਸੂਰਮਾ ਜਾਣਦਾ ਹੈ। ਜੇ ਗੁਰੂ ਸੂਰਮਾ ਜੋ ਅਕਾਲ ਪੁਰਖ ਦਾ ਸਰਗੁਣ ਸਰੂਪ ਹੈ ਉਹ ਹੀ ਨਹੀਂ ਜਾਣਦਾ, ਤਾਂ ਫਿਰ ਉਹ ਅੱਗੇ ਦੂਸਰਿਆਂ ਨੂੰ ਗਿਆਨ ਬਖਸ਼ੇਗਾ ਕੀ? ਤੂੰ ਅਨਰਥ ਕਰ ਦਿੱਤਾ ਸਿੰਘਾ ਕਿ ਗੁਰੂ ਸੂਰਮਾ ਕੁਛ ਨਹੀਂ ਜਾਣਦਾ। ਗੁਰੂ ਸੂਰਮਾ ਜੇ ਅਗਿਆਨੀ ਹੋਇਆ ਤਾਂ ਅੱਗੇ ਕਿਸੇ ਨੂੰ ਗਿਆਨ ਦੀ ਪ੍ਰਾਪਤੀ ਕਿਵੇਂ ਹੋਵੇਗੀ? ਵੇਖ ਤੂੰ ਅਰਥ ਦਾ ਅਨਰਥ ਕਰ ਦਿੱਤਾ। ਦੁਲਾਵਾਂ ਦੀ ਥਾਂ ਤੇ ਲਾਮ ਪੜਨ ਤੋਂ ਇੰਨਾ ਵੱਡਾ ਭਾਰੀ ਫਰਕ ਪੈ ਗਿਆ। ਤੈਨੂੰ ਦੋ ਚਪੇੜਾਂ ਵੱਜੀਆਂ, ਕੋਈ ਸਮਾਂ ਦਰਦ ਹੋਈ ਹੋਵੇਗੀ। ਸਾਡੇ ਅੱਜ ਤਾਂ ਅੰਗ ਹੀ ਭੰਨ ਦਿੱਤੇ, ਸਾਨੂੰ ਬੜੀ ਭਾਰੀ ਦਰਦ ਹੋ ਰਹੀ ਹੈ ਸਿੰਘਾ। ਵੇਖ ਕੇ ਹਜੂਰ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਝੁਕਿਆ, ਮੁਆਫੀ ਮੰਗੀ। ਭਾਈ ਦਇਆ ਸਿੰਘ ਜੀ ਉਸ ਮੌਕੇ ਤੇ ਚਰਨਾਂ ਵਿੱਚ ਖੜੇ ਸਨ, ਹੱਥ ਜੋੜੇ, ਗਲ 'ਚ ਪੱਲਾ ਪਾ ਬੇਨਤੀ ਕੀਤੀ, ਸੱਚੇ ਪਾਤਸ਼ਾਹ ਗਰੀਬ ਨਵਾਜ, ਅਸੀਂ ਕਲਯੁਗੀ ਅਲਪਗ ਜੀਵ, ਤੁਹਾਡੀ ਧੁਰ ਕੀ ਬਾਣੀ ਅਗਮ ਅਗਾਧ। ਸੋ ਜਿੰਨਾ ਚਿਰ ਤੱਕ ਅਸੀਂ ਬਾਣੀ ਦੇ ਅਰਥ ਨਹੀਂ ਸਮਝ ਲੈਂਦੇ, ਤਦੋਂ ਤੱਕ ਸਾਨੂੰ ਪੂਰੀ ਬਾਣੀ ਦੀ ਸਮਝ ਨਹੀਂ ਪੈ ਸਕਦੀ। ਆਪ ਕਿਰਪਾ ਕਰੋ ਬਾਣੀ ਦੇ ਅਰਥ ਸੁਣਾਓ। ਅੱਜ ਪਤਾ ਲੱਗਾ ਕਿ ਕੇ ਤੇ ਕੈ ਦਾ ਐਡਾ ਵੱਡਾ ਭਾਰੀ ਫਰਕ ਹੈ, ਅਨਰਥ ਹੋ ਗਿਆ, ਉਪਦਰਵ ਹੋ ਗਿਆ। ਆਪ ਕਿਰਪਾ ਕਰੋ। ਹਜੂਰ ਕਹਿਣਗੇ, ਭਾਈ ਦਇਆ ਸਿੰਘ ਜੀ, ਧਾਰਮਿਕ ਯੁੱਧ ਕਰ ਲੈਣ ਦਿਓ, ਸਾਰਾ ਸਰਬੰਸ ਵਾਰ ਲੈਣ ਦਿਓ, ਜ਼ੁਲਮ ਰਾਜ ਦੀਆਂ ਜੜ੍ਹਾਂ ਪੱਟ ਕੇ ਖਾਰੇ ਸਮੁੰਦਰ ਵਿੱਚ ਪਾ ਲੈਣ ਦਿਓ, ਮੁਕਤੀ ਦੇ ਸਰੋਵਰ ਲਾ ਲੈਣ ਦਿਓ, ਵਿਹਲੇ ਤੇ ਸੁਤੰਤਰ ਹੋ ਕੇ ਫਿਰ ਅਸੀਂ ਇਹ ਤੁਹਾਡੀ ਬੇਨਤੀ ਜੋ ਹੈ ਇਹਨੂੰ ਪ੍ਰਵਾਨ ਕਰਦੇ ਹਾਂ, ਪਰ ਪੂਰੀ ਉਸ ਮੌਕੇ ਤੇ ਕਰਾਂਗੇ। ਸਾਰੇ ਯੁੱਧ ਹੋਏ, ਤੁਰਕ ਅਖੀਰੀ ਹਾਰ ਖਾ ਕੇ ਕਦੇ ਮਹਾਰਾਜ ਸਾਹਿਬ ਵੱਲ ਝਾਕ ਵੀ ਨਹੀਂ ਸਕੇ। ਹਜੂਰ ਸੱਚੇ ਪਾਤਸ਼ਾਹ ਦਮਦਮੇ ਸਾਹਿਬ ਗੁਰੂ ਕੀ ਕਾਂਸ਼ੀ ਵਿੱਚ ਪਹੁੰਚੇ ਹਨ, ਸਾਬੋ ਕੀ ਤਲਵੰਡੀ। ਭਾਈ ਦਇਆ ਸਿੰਘ ਜੀ ਨੇ ਬੇਨਤੀ ਕੀਤੀ, ਹਜੂਰ ਹੁਣ ਤਾਂ ਕੋਈ ਤੁਰਕ ਚੜ੍ਹ ਕੇ ਨਹੀਂ ਆ ਰਿਹਾ, ਨੁਰੰਗਾ ਮਰ ਚੁੱਕਾ, ਬਾਕੀ ਸਮਾਪਤ ਹੋ ਚੁੱਕੇ ਨੇ, ਆਪ ਕਿਰਪਾ ਕਰੋ ਸੱਚੇ ਪਾਤਸ਼ਾਹ। ਤਾਂ ਸਤਾਰਾਂ ਸੌ ਤਰੇਹਠ ਬਿਕਰਮੀ ਦੇ ਵਿੱਚ ਧੰਨ Guru_Gobind_Singh ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਬੋ ਕੀ ਤਲਵੰਡੀ, ਜਿਸ ਦਾ ਨਾਮ ਗੁਰੂ ਕੀ ਕਾਂਸ਼ੀ ਰੱਖਿਆ ਹੈ, ਕਿ ਅੱਗੇ ਕਾਂਸ਼ੀ ਪੜ੍ਹਨ ਵਾਸਤੇ ਜਾਣਾ ਪੈਂਦਾ ਸੀ, ਪਰ ਗੁਰੂ ਕੇ ਸਿੰਘ ਹੁਣ ਇੱਥੇ ਦਮਦਮੇ ਸਾਹਿਬ ਪੜ੍ਹਨ ਆਇਆ ਕਰਨਗੇ। ਐਸੀ ਟਕਸਾਲ ਚਲਾ ਦਿੰਦੇ ਹਾਂ ਜਿੱਥੋਂ ਅੱਗੇ ਬੇਅੰਤ ਗੁਰੂ ਕੇ ਸਿੱਖ ਹਰ ਮੌਕੇ ਤੇ ਪੜ੍ਹਿਆ ਕਰਨਗੇ। ਨੌ ਮਹੀਨੇ ਨੌ ਦਿਨਾਂ ਦੇ ਵਿੱਚ ਧੰਨ Guru_Gobind_Singh ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੋ ਸਾਉਣ ਦੇ ਮਹੀਨੇ 'ਚ ਸਤਾਰਾਂ ਸੌ ਤਰੇਹਠ ਬਿਕਰਮੀ ਨੂੰ ਇਹ ਕਥਾ ਸਾਰੀ ਸੰਪੂਰਨ ਕਰਕੇ ਭੋਗ ਪਾਇਆ ਔਰ ਦੋ ਸ਼ੰਕੇ ਮੇਟ ਦਿੱਤੇ। ਕਈ ਲੋਕ ਇਹ ਕਹਿੰਦੇ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਸਵੀਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਕਿਵੇਂ ਮੰਨਦੇ ਹੋ, ਕਿਉਂਕਿ ਦਸਮ ਪਾਤਸ਼ਾਹ ਦੀ ਬਾਣੀ ਵਿੱਚ ਕੋਈ ਨਹੀਂ।
ਔਰ ਛੇਵੇਂ, ਸੱਤਵੇਂ ਤੇ ਅੱਠਵੇਂ ਪਾਤਸ਼ਾਹ ਦੇ ਵਿੱਚ ਬਾਣੀ ਕੋਈ ਨਹੀਂ, ਇਸ ਵਾਸਤੇ ਅਸੀਂ ਨਹੀਂ ਦਸਾਂ ਪਾਤਸ਼ਾਹੀਆਂ ਦਾ ਸਰੂਪ ਮੰਨਦੇ। ਸੋ ਉਹ ਸਾਰਿਆਂ ਦੀ ਸ਼ੰਕਾ ਮੇਟਣ ਵਾਸਤੇ ਧੰਨ Guru_Gobind_Singh ਸਾਹਿਬ ਜੀ ਨੇ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਸਾਰੀ ਬਾਣੀ ਆਪ ਕੰਠੋਂ ਉਚਾਰਨ ਕੀਤੀ। ਭਾਈ ਮਨੀ ਸਿੰਘ ਸਾਹਿਬ ਜੀ ਨੂੰ ਲਿਖਾਰੀ ਲਾਇਆ, ਅੰਮ੍ਰਿਤ ਵੇਲੇ ਬਾਣੀ ਉਚਾਰਨੀ ਔਰ ਪਿਛਲੇ ਪਹਿਰ ਉਹਦੇ ਅਰਥ ਸੁਣਾਉਣੇ। ਆਪ ਅਠਤਾਲੀ ਸਿੰਘਾਂ ਨੂੰ ਅਰਥ ਸੁਣਾ ਕੇ ਮਹਾਰਾਜ ਸਾਹਿਬ ਨੇ ਇਹ ਪਵਿੱਤਰ ਟਕਸਾਲ ਅੱਗੇ ਚਲਾ ਦਿੱਤੀ ਕਿ ਗੁਰੂ ਕੇ ਸਿੰਘ ਸਾਡੇ ਮੁਖ ਤੋਂ ਜਿਹੜੇ ਅਰਥ ਨਿਕਲੇ ਹਨ, ਇਹਨਾਂ ਨੂੰ ਸੁਣ ਕੇ ਅੱਗੇ ਵਿਦਵਾਨ ਤੇ ਗਿਆਨੀ ਬਣਿਆ ਕਰਨਗੇ। ਸੋ ਉਹਨਾਂ ਅਠਤਾਲੀ ਸਿੰਘਾਂ ਦੇ ਵਿੱਚ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਸਾਹਿਬ ਜੀ ਵੀ ਸ਼ਾਮਲ ਸਨ। ਇਹ ਅਠਤਾਲੀ ਦੇ ਅਠਤਾਲੀ ਸਿੰਘ ਵਿਦੇਹ ਮੁਕਤ ਹੋਏ, ਜੀਵਨ ਮੁਕਤੀ ਦਾ ਆਨੰਦ ਮਾਣਨ ਲੱਗੇ। ਸੋ ਵਿਦੇਹ ਮੁਕਤ ਜਿਹੜਾ ਹੈ ਉਹਦੀ ਅਵਸਥਾ ਐਸੀ ਦੱਸ ਦਿੰਦੇ ਨੇ ਕਿ ਚਾਲੀ ਕੁ ਦਿਨ ਹੀ ਉਹਦਾ ਸਰੀਰ ਰਹਿ ਸਕਦਾ, ਮਗਰੋਂ ਨਹੀਂ ਰਹਿ ਸਕਦਾ, ਕਿਉਂਕਿ ਉਹਨੂੰ ਖਾਣ ਪੀਣ ਪਹਿਰਨ ਦਾ ਸਭ ਚੇਤਾ ਭੁੱਲ ਕੇ ਪਰਮੇਸ਼ਰ ਦੇ ਵਿੱਚ ਪਰਮੇਸ਼ਰ ਦਾ ਰੂਪ ਹੀ ਹੋ ਜਾਂਦਾ। ਬਾਕੀ ਦੇ ਸਿੰਘ ਵਿਦੇਹ ਮੁਕਤ ਹੋਏ। ਭਾਈ ਮਨੀ ਸਿੰਘ ਬਾਬਾ ਦੀਪ ਸਿੰਘ ਜੀ ਦੇ ਸਿਰਾਂ ਦੇ ਉੱਪਰ ਮਹਾਰਾਜ ਸਾਹਿਬ ਨੇ ਹਸਤ ਕਬਲ ਰੱਖੇ। ਬਾਬਾ ਦੀਪ ਸਿੰਘ ਤੈਥੋਂ ਸਰੀਰਕ ਤੌਰ ਤੇ ਵੀ ਸੇਵਾ ਲੈਣੀ ਹੈ, ਹਜ਼ੂਰ ਮੇਰੇ ਇਸ ਆਨੰਦ ਵਿੱਚ ਫਰਕ ਨਾ ਪੈ ਜਾਵੇ। ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਦੀਪ ਸਿੰਘ ਭਾਵੇਂ ਤੇਰਾ ਸਿਰ ਵੀ ਵੱਢਿਆ ਜਾਵੇ, ਸੋ ਤਲੀ ਤੇ ਰੱਖ ਕੇ ਫਿਰ ਵੀ ਤੂੰ ਖੰਡਾ ਖੜਕਾਵੇਂਗਾ, ਤੇਰੇ ਇਸ ਆਨੰਦ ਵਿੱਚ ਫਰਕ ਨਹੀਂ ਪੈਣ ਦਿਆਂਗੇ। ਇਹ ਬਾਬਾ ਦੀਪ ਸਿੰਘ ਜੀ ਨੂੰ ਉੱਥੇ ਵਰ ਮਿਲਿਆ ਸੀ। ਭਾਈ ਮਨੀ ਸਿੰਘ ਦੇ ਸੀਸ ਤੇ ਹੱਥ ਰੱਖਿਆ, ਹਜ਼ੂਰ ਜਿਸ ਆਨੰਦ ਵਿੱਚ ਹੁਣ ਲੀਨ ਹਾਂ ਇਸੇ ਵਿੱਚ ਹੀ ਲੀਨ ਰਹਿਣ ਦਿਓ। ਭਾਈ ਮਨੀ ਸਿੰਘ ਤੇਥੋਂ ਸਰੀਰਕ ਤੌਰ ਤੇ ਸੇਵਾ ਲੈਣੀ ਹੈ, ਸੋ ਗੁਰਮੁਖਾ ਭਾਵੇਂ ਤੇਰਾ ਅੰਗ ਅੰਗ ਵੀ ਕਿਉਂ ਨਾ ਕੱਟਿਆ ਜਾਵੇ, ਤੇਰੇ ਇਸ ਆਨੰਦ ਵਿੱਚ ਗੁਰਮੁਖਾ ਫਰਕ ਨਹੀਂ ਪੈਣ ਦਿਆਂਗੇ। ਸੋ ਉਹ ਬਚਨ ਸਫਲੇ ਕਰਨੇ ਨੇ, ਕਾਇਆ ਕਾਪਰ ਚੀਰ ਬਹੁ ਫਾਰੇ, ਹਰ ਰੰਗ ਨਾ ਲਹੈ ਸੁਭਾਗਾ, ਰਾਮ ਰੰਗ ਕਦੇ ਉਤਰ ਨਾ ਜਾਏ। ਸੋ ਬੰਦ ਬੰਦ ਜਦੋਂ ਤੇਰਾ ਕੱਟਿਆ ਜਾਵੇਗਾ ਉਸ ਮੌਕੇ ਤੇ ਵੀ ਤੇਰੇ ਇਸ ਆਨੰਦ ਵਿੱਚ ਫਰਕ ਨਹੀਂ ਪੈਣ ਦਿਆਂਗੇ। ਤਾਂਹੀਆਂ ਦੋਹਾਂ ਗੁਰੂ ਕੇ ਯੋਧਿਆਂ ਨੇ ਵੱਡੀ ਭਾਰੀ ਇਹ ਕੁਰਬਾਨੀ ਕੀਤੀ, ਦਸਮ ਪਾਤਸ਼ਾਹ ਦੇ ਵਰ ਸਨ। ਸੋ ਖਾਲਸਾ ਜੀ, ਉਹ ਗੁਰਮੁਖ ਪਿਆਰੇ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਹੁਕਮ ਹੋਇਆ ਕਿ ਤੁਸੀਂ ਸਾਬੋ ਕੀ ਤਲਵੰਡੀ ਰਹੋ, ਇੱਥੇ ਟਕਸਾਲ ਚਲਾਓ। ਆਪ ਜੀ ਨੇ ਚਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਰੂਪ ਕੱਚੇ ਬੇਰ ਖਾ ਖਾ ਕੇ ਲਿਖੇ, ਜੋ ਚੌਹਾਂ ਹੀ ਤਖਤ ਸਾਹਿਬਾਨ ਦੇ ਉੱਪਰ ਦਰਸ਼ਨ ਹੁੰਦੇ ਨੇ। ਇੱਥੇ ਵੀ ਦਰਸ਼ਨ ਹੁੰਦੇ ਨੇ, ਸੰਗਰਾਂਦ ਵਾਲੇ ਦਿਨ ਤੇ ਜਾਂ ਗੁਰਪੁਰਬ ਵਾਲੇ ਦਿਨ ਦਰਸ਼ਨ ਕੀਤੇ ਹਨ, ਚੌਹਾਂ ਹੀ ਤਖਤਾਂ ਤੇ ਦਰਸ਼ਨ ਹੁੰਦੇ ਹਨ। ਔਰ ਉਹਨਾਂ ਨੇ ਹੋਰ ਅੱਗੇ ਨਹੀਂ ਪੜ੍ਹਾਇਆ, ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਰਚ ਕੇ। ਫਿਰ ਮੌਕਾ ਆ ਗਿਆ ਜਦੋਂ ਹਰਿਮੰਦਰ ਸਾਹਿਬ ਦੀ ਬੇਅਦਬੀ ਹੁੰਦੀ, ਨਾ ਜਰ ਸਕੇ ਤਾਂ ਆ ਕੇ ਸ਼ਹੀਦੀ ਪ੍ਰਾਪਤ ਕੀਤੀ। ਭਾਈ ਮਨੀ ਸਿੰਘ ਸਾਹਿਬ ਜੀ ਹੈੱਡ ਗ੍ਰੰਥੀ ਲੱਗੇ ਸ੍ਰੀ ਹਰਿਮੰਦਰ ਸਾਹਿਬ ਦੇ, ਉਹਨਾਂ ਨੇ ਅੱਗੇ ਟਕਸਾਲ ਚਲਾਈ ਹੈ। ਖਾਲਸਾ ਜੀ, ਇਹ ਜਿਹੜੀ ਪਰੰਪਰਾ ਹੁਣ ਤੱਕ ਚੱਲੀ ਆ ਰਹੀ ਹੈ, ਇਹ ਭਾਈ ਮਨੀ ਸਿੰਘ ਸਾਹਿਬ, ਬਾਬਾ ਦੀਪ ਸਿੰਘ ਸਾਹਿਬ ਜੀ ਮੋਢੀ ਜੋ ਦੋਵੇਂ ਸ਼ਹੀਦ ਹੋਏ ਹਨ, ਗੁਰਮੁਖ ਪਿਆਰੇ ਬ੍ਰਹਮ ਗਿਆਨੀ ਸਨ ਔਰ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਆਦ ਵਕਤੇ ਬਣੇ। ਤਦੋਂ ਤੋਂ ਲੈ ਕੇ ਇਹ ਟਕਸਾਲ ਚਲੀ ਆ ਰਹੀ ਹੈ, ਤਾਂ ਹੀ ਇਸ ਟਕਸਾਲ ਦਾ ਨਾਮ ਦਮਦਮੀ_ਟਕਸਾਲ ਹੈ ਜਾਂ ਅੰਮ੍ਰਿਤਸਰ ਸਾਹਿਬ ਵਾਲੀ ਟਕਸਾਲ ਤਾਂ ਕਿਹਾ ਜਾਂਦਾ ਹੈ। ਭਾਈ ਮਨੀ ਸਿੰਘ ਸਾਹਿਬ ਜੀ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਅੱਗੇ ਟਕਸਾਲ ਚਲਾਈ ਸੀ।
Bhindranwale Bhindranwale ਤਾਂ ਤਾਂ ਵੱਜਣ ਲੱਗ ਗਏ ਕਿਉਂਕਿ ਵੱਡੇ ਮਹਾਂਪੁਰਖ ਸੰਤ ਬਾਬਾ ਸੁੰਦਰ ਸਿੰਘ ਸਾਹਿਬ ਜੀ, ਉਹਨਾਂ ਦਾ ਜਨਮ ਭਿੰਡਰਾਂ ਦਾ ਸੀ। ਸੋ ਉਹਨਾਂ ਤੋਂ ਉਪਰੰਤ ਸਤਿਕਾਰਯੋਗ ਸੱਚਖੰਡ ਵਾਸੀ ਸੰਤ ਬਾਬਾ ਗੁਰਬਚਨ ਸਿੰਘ ਸਾਹਿਬ ਜੀ ਖਾਲਸਾ, ਉਹਨਾਂ ਦਾ ਜਨਮ ਨਗਰ ਤਾਂ ਅਖਾੜਾ ਸੀ, ਪਰ ਪਹਿਲੇ Bhindranwale Bhindranwale ਕਹਾਉਂਦੇ ਕਰਕੇ ਉਹਨਾਂ ਨੇ ਵੀ ਲੋਕੀ Bhindranwale ਕਹਿਣ ਲੱਗ ਗਏ। ਇਸ ਵਾਸਤੇ ਅੱਗੇ ਵੀ ਹੁਣ ਦਾਸਾਂ ਨੂੰ ਵੀ ਭਾਵੇਂ ਗੁਣ ਕੋਈ ਨਹੀਂ, ਪਰ ਕਹੀ ਉਸੇ ਤਰ੍ਹਾਂ ਹੀ ਜਾਂਦੇ ਨੇ ਕਿ ਇਹ ਵੀ Bhindranwale ਹਨ। ਅਸਲ ਦੇ ਵਿੱਚ ਇਹ ਟਕਸਾਲ ਦਮਦਮਾ ਸਾਹਿਬ ਵਾਲੀ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੀ ਟਕਸਾਲ ਹੈ। ਸੋ ਦਸਮ ਪਾਤਸ਼ਾਹ ਮਹਾਰਾਜ ਸਾਹਿਬ ਨੇ ਆਪ ਕਿਰਪਾ ਕਰਕੇ ਚਲਾਈ ਹੈ। ਬਾਣੀ ਦੀ ਵਿਚਾਰ ਜਿਸ ਕਰਕੇ ਸਾਡੇ ਹਿਰਦਿਆਂ ਵਿੱਚ ਵਸੇ, ਅਸੀਂ ਗੁਰੂ ਕੇ ਚਰਨਾਂ ਵਿੱਚ ਲੀਨ ਹੋ ਸਕੀਏ।